ਪੁੱਤ ਉਹਨੂੰ ਹੁਣ ਆਪ ਸਿਆਣੀ ਬਣਨਾ ਚਾਹੀਦਾ ਵਾ ਵੀ ਮੈਂ ਲਾਗੇ ਹੱਥ ਪੜੱਥੀ ਪਵਾਵਾਂ। ਉਹ ਆਰਾਮ ਨਾਲ ਬੈਠੀ ਰਹਿੰਦੀ ਆ ਤੇ ਇਦਾਂ ਕਿੰਨਾ ਕੁ ਚਿਰ ਕੰਮ ਚੱਲੂਗਾ?
ਮੰਮੀ ਜੀ, ਜੇ ਉਹਨੇ ਕਰਨਾ ਹੁੰਦਾ ਨਾ, ਉਹਨੇ ਪਹਿਲੇ ਦਿਨ ਤੋਂ ਹੀ ਕਰ ਲੈਣਾ ਸੀ।
ਮੈਂ ਕੁਛ ਵੀ ਨਹੀਂ, ਬੈਠੀ ਹਾਂ ਵੱਡੀ ਲਾਗੇ ਤੇ ਐਵੇਂ ਘੜੂਸਾਂ ਜਿਹੀਆਂ ਛੱਡੀ ਜਾਣ ਡਈ ਸੀ।
ਅੱਛਾ, ਕਿਉਂ, ਕੀ ਗੱਲ?
ਕੀ ਪਤਾ ਕੀ ਇਹਨੂੰ ਲੜਿਆ ਵਾ, ਐਵੇਂ ਗੱਲਾਂ ਕਰੀ ਜਾਣ ਡਈ ਸੀ, ਏਦਾਂ ਨਹੀਂ ਆ, ਮੇਰੇ ਕੋਲ ਕੰਮ ਨਹੀਂ ਹੁੰਦਾ, ਚੁੱਕ ਚੁੱਕ ਚੀਜ਼ਾਂ ਮਾਰਨ ਡਈ ਸੀਗੀ।
ਜੋਤ, ਸਬਜ਼ੀ ਕੱਟਣ ਦੇ।
ਹਾਂਜੀ। ਹਾਂਜੀ ਹਾਂਜੀ।
ਮੇਰੀ ਗੱਲ ਸੁਣੋ, ਆ ਲਵਲੀਨ ਨੂੰ ਨਾ ਆਪਣੇ ਲਾਗੇ ਇੱਥੇ ਬਿਠਾ ਲਓ।
ਹਾਂਜੀ। ਅੱਛਾ।
ਤੇ ਮੈਂ ਨਾ ਪੈਲੀਆਂ 'ਚ ਹੋ ਕੇ ਆ ਗਿਆ, ਠੀਕ ਆ?
ਠੀਕ ਆ, ਹੋ ਆਓ ਤੁਸੀਂ। ਤੇ ਰੋਟੀ ਖਾ ਲਈ?
ਉਹ ਰੋਟੀ ਮੈਂ ਆ ਕੇ ਖਾਊਂਗਾ, ਤੁਸੀਂ ਵੀ ਕੰਮ ਕਰ ਲਓ ਤੇ ਮੈਂ ਵੀ ਮਾੜਾ ਜਿਹਾ ਹੋਵਾਂ, ਪੰਜ ਮਿੰਟ ਹੀ ਲੱਗਣੇ ਆ।
ਅੱਛਾ ਚਲੋ ਠੀਕ ਹੈ, ਠੀਕ ਹੈ।
ਉਹਨਾਂ ਚਿਰ ਤੱਕ ਤੁਸੀਂ ਆ ਕਰ ਲਓ ਤੇ ਮੈਂ ਪੈਲੀਆਂ 'ਚ ਹੋਣਾ, ਠੀਕ ਆ?
ਕੋਈ ਨਹੀਂ, ਮੈਂ ਕਰ ਲੈਂਦੀ ਹਾਂ। ਕੀ ਕਰਦਾ ਆਇਆ ਸੀ ਪੁੱਤ ਮੇਰਾ? ਉਹ ਇਦਾਂ ਨਹੀਂ ਕਰੀਦਾ, ਕੱਢ ਲਓ ਮੁੱਛ। ਹੂੰ।
ਸਬਜ਼ੀ ਕੱਟਣ ਡਈ ਆ ਜੋਤ?
ਹਾਂਜੀ ਮੰਮੀ।
ਤੇ ਰੁਪਿੰਦਰ ਨੂੰ ਫੜਾ ਦੇਣੀ ਉਹ ਵਿਹਲੀ ਬੈਠੀ ਆ, ਆਪੇ ਸਬਜ਼ੀ ਕੱਟ ਕੇ ਦਿੰਦੀ ਤੈਨੂੰ।
ਕੋਈ ਗੱਲ ਨਹੀਂ ਮੰਮੀ ਜੀ, ਜਦੋਂ ਪਹਿਲਾਂ ਕਰੀਦੇ ਸੀ ਤੇ ਹੁਣ ਕਰ ਲੂੰਗੀ ਤੇ ਫਿਰ ਕੀ ਹੋਊਗਾ?
ਤੇ ਦੱਸ ਉਹਨੇ ਬੈਠੀ ਨੇ ਵਧਣਾ ਵਾ? ਲਾਗੇ ਥੋੜਾ ਬਹੁਤਾ ਹੱਥ ਪੜੱਥੀ ਬੰਦਾ ਪਵਾ ਦਿੰਦਾ ਵਾ।
ਜੇ ਕਰਨਾ ਹੋਏ ਤੇ ਉਹਨੂੰ ਆਪ ਨਹੀਂ ਪਤਾ ਤੇ ਕੰਮ ਕਰਨ ਵਾਲਾ ਪਿਆ ਵਾ, ਤੇ ਮੈਂ ਕਹਿੰਦੀ ਬਾਰ-ਬਾਰ ਚੰਗੀ ਨਹੀਂ ਲੱਗਦੀ, ਕਿਉਂਕਿ ਮੇਰੇ ਕੋਲ ਗੱਲਾਂ ਨਹੀਂ ਸੁਣੀਆਂ ਜਾਂਦੀਆਂ।
ਪੁੱਤ ਉਹਨੂੰ ਹੁਣ ਆਪ ਸਿਆਣੀ ਬਣਨਾ ਚਾਹੀਦਾ ਵਾ ਵੀ ਮੈਂ ਲਾਗੇ ਹੱਥ ਪੜੱਥੀ ਪਵਾਵਾਂ। ਉਹ ਆਰਾਮ ਨਾਲ ਬੈਠੀ ਰਹਿੰਦੀ ਆ ਤੇ ਇਦਾਂ ਕਿੰਨਾ ਕੁ ਚਿਰ ਕੰਮ ਚੱਲੂਗਾ?
ਮੰਮੀ ਜੀ, ਜੇ ਉਹਨੇ ਕਰਨਾ ਹੁੰਦਾ ਨਾ, ਉਹਨੇ ਪਹਿਲੇ ਦਿਨ ਤੋਂ ਹੀ ਕਰ ਲੈਣਾ ਸੀ। ਤੇ ਹੁਣ ਜਦੋਂ ਅਗਲੀ ਨਹੀਂ ਆਪਣੀ ਜ਼ਿੰਮੇਵਾਰੀ ਸਮਝਦੀ ਤੇ ਮੈਂ ਉਹਨੂੰ ਬਾਰ-ਬਾਰ ਕਹਿੰਦੀ ਚੰਗੀ ਥੋੜੀ ਲੱਗਦੀ ਹਾਂ।
ਧੀਏ, ਉਹਨੂੰ ਤਾਂ ਆਪ ਸਿਆਣੀ ਬਣਨਾ ਚਾਹੀਦਾ। ਮੈਂ ਤਾਂ ਉਦੋਂ ਨਾ ਐਵੇਂ ਹੀ ਤੈਨੂੰ ਵਿੱਚ ਪਾ ਕੇ ਤੇ ਕਿਹਾ ਵੀ ਰਿਸ਼ਤਾ ਕਰਾ ਦੇ। ਦਫਾ ਹੁੰਦਾ ਜਿੱਥੇ ਜਾਂਦਾ ਸੀ ਜਾਂਦਾ ਰਹਿੰਦਾ। ਆਹ ਤੇ ਕਲੰਕੀ ਵਿਆਹ ਲਿਆਂਦਾ ਵਾ, ਨਾ ਕੋਈ ਕੰਮ ਕਰਦੀ ਆ, ਨਾ ਉੱਠ ਕੇ ਕਿਤੇ ਬਾਹਰ ਅੰਦਰ ਉਹਨੇ ਹੁਣ ਉੱਥੇ ਰਜਾਈ ਦੇ ਵਿੱਚ ਹੀ ਬੈਠੀ ਰਹਿੰਦੀ ਬਸ ਸਾਰਾ ਦਿਨ ਹੀ।
ਮੰਮੀ ਜੀ, ਕਿਸੇ ਵੇਲੇ ਸਮਾਂ ਹੀ ਇਦਾਂ ਦਾ ਹੁੰਦਾ ਵਾ ਕਿ ਜਿਹੜੀ ਗੱਲ ਹੋਣੀ ਹੁੰਦੀ ਆ ਨਾ, ਉਹ ਹੋ ਕੇ ਵੀ ਰਹਿ ਜਾਂਦੀ ਆ। ਮੰਨ ਲਓ ਜੇ ਅਸੀਂ ਨਾ ਹਾਮੀ ਭਰਦੇ, ਤੁਸੀਂ ਨਾ ਭਰਦੇ ਤੇ ਬਾਹਰੋਂ ਕਿਸੇ ਨੂੰ ਕਹਿ ਕੇ ਕਰਵਾ ਲੈਂਦਾ ਤੇ ਫਿਰ ਕੀ ਕਰਨਾ ਸੀ?
ਮੈਂ ਤੇ ਇਹ ਸੋਚਿਆ ਸੀ ਵੀ ਚੱਲ ਤੁਸੀਂ ਵਿੱਚ ਪੈ ਕੇ ਰਿਸ਼ਤਾ ਕਰਾ ਦੋਗੇ ਤੇ ਇਹ ਕੰਮ ਧੰਦਾ ਕਰ ਲੱਗ ਜੂਗਾ ਵੀ ਕਰੂਗਾ ਕੋਈ ਕ- ਅ, ਕੰਮ, ਪਰ ਨਹੀਂ, ਕੰਮ ਧੰਦਾ ਕੀ ਕਰਨਾ ਸੀ, ਉਹ ਜਿਹੜੀ ਵਿਆਹ ਕੇ ਲਿਆਂਦੀ ਆ ਨਾ, ਉਹ ਤੇ ਇਹਦੇ ਨਾਲੋਂ ਵੀ ਨਿਕੰਮੀ ਆ ਗਈ ਆ।
ਅਸਲ 'ਚ ਮੰਮੀ ਜੀ, ਤੁਸੀਂ ਕਰਦੇ ਸੀ ਮੇਰੀਆਂ ਗੱਲਾਂ ਦਾ ਗੁੱਸਾ, ਕਿਉਂਕਿ ਮੈਂ ਬੋਲ ਦਿੰਨੀ ਆ ਸੱਚ। ਮੈਂ ਮਾੜਾ ਥੋੜੀ ਕਹਿੰਦੀ ਸੀ ਵੀ ਲਵਲੀ ਨੂੰ ਕੰਮ ਕਾਰ ਤੇ ਭੇਜਿਆ ਕਰੋ। ਮੇਰੀ ਕਿਹੜਾ ਲਵਲੀ ਨਾਲ ਕੋਈ ਦੁਸ਼ਮਣੀ ਆ? ਮੈਂ ਤੇ ਸਿਰਫ ਇਹੀ ਚਾਹੁੰਦੀ ਸੀ ਵੀ ਇਹ ਕੰਮ ਕਾਰ ਕਰਦੇ ਨੇ ਆਪਣਾ ਹੱਥੀ ਤੇ ਕੋਈ ਲਵਲੀ ਵੀ ਸਿੱਖ ਲੈਂਦਾ, ਤਾਂ ਕਿ ਕੱਲ ਨੂੰ ਦੋਵੇਂ ਭਰਾ ਕਰਦੇ ਤੇ ਸਾਰੇ ਸ਼ਰੀਕੇ ਨੇ ਵੀ ਸਿਫਤ ਕਰਨੀ ਸੀ। ਹੁਣ ਘੱਟੋ ਘੱਟ ਸਾਰੇ ਗੱਲਾਂ ਤੇ ਕਰਨ ਦੇ ਨੇ ਤੇ ਇਹਨੂੰ ਇੰਨੀ ਅਕਲ ਨਹੀਂ ਹੈਗੀ ਵੀ ਮੈਂ ਹੁਣੀ ਸਿੱਖ ਲਾਂ, ਗਾਂਹ ਆਪਣਾ ਘਰ ਕਿੱਦਾਂ ਚਲਾਊਗਾ।
ਆਪੇ ਮੁੜ ਕੇ ਕੰਧਾਂ ਨੂੰ ਟੱਕਰਾਂ ਮਾਰੂਗਾ ਕਿ ਸਾਡਾ ਇਹਦੇ ਵਿੱਚ ਕੀ ਕਸੂਰ ਵਾ। ਅਸੀਂ ਤਾਂ ਪੜ੍ਹਾ ਲਿਖਾ ਵੀ ਦਿੱਤਾ, ਘਰ ਬਾਰ ਵੀ ਬਣਾਤਾ, ਜੋ ਸਾਡੇ ਫਰਜ਼ ਸੀ ਅਸੀਂ ਸਾਰੇ ਆਪਣੇ ਅਦਾ ਕਰਤੇ ਆ, ਵਿਆਹ ਕੇ ਥਾਂ ਥਾਂ ਤੁਹਾਨੂੰ ਕਰਤਾ ਵਾ। ਤੇ ਗਾੜੀ ਨਾ ਕਰੂਗਾ ਤਾਂ ਆਪੇ ਜੀ ਏਜੰਟ ਕੋਲ ਗਾੜੀ ਛਿੱਤਰ ਖਾਇਆ ਕਰੂ, ਸਾਡਾ ਕੀ ਕਸੂਰ ਇਹਦੇ ਵਿੱਚ?
ਮੰਮੀ ਜੀ, ਉਹਨੂੰ ਕੀ ਲੋੜ ਆ ਕੰਧਾਂ ਨੂੰ ਟੱਕਰਾਂ ਮਾਰਨ ਦੀ? ਕੰਧਾਂ ਨੂੰ ਟੱਕਰਾਂ ਮਾਰਨ ਵਾਸਤੇ ਅਸੀਂ ਜੋ ਹੈਗੇ ਆ, ਉਹਦੇ ਨਾਲ ਸਿਰ ਖਪਾਈ ਕਰਦੇ ਰਹਿੰਦੇ ਆ। ਮਾੜੀ ਜੀ ਗੱਲ ਹੁੰਦੀ ਆ, ਸਾਰੇ ਉਹਦੇ ਵੱਲ ਹੋ ਜਾਂਦੇ ਆ, ਤੇ ਜਦੋਂ ਗੱਲ ਵਿਗੜਨ ਵਾਲੀ ਹੁੰਦੀ ਆ, ਫਿਰ ਸਾਡੇ ਸਿਰ ਤੇ ਆ ਚੜ੍ਹਦੇ ਆ।
ਨਹੀਂ, ਤੁਹਾਡੇ ਸਿਰ ਤੇ ਕੀ ਆਉਣੀ ਆ? ਮੈਂ ਤਾਂ ਉਹਦੇ ਮੂੰਹ ਵੱਲ ਵੇਖਣ ਡਈ ਆ। ਜਿੱਦਣ ਦਾ ਮਾਂ ਪਿਓ ਹੋ ਕੇ ਗਿਆ ਵਾ ਨਾ, ਉਦੋਂ ਦਾ ਮੂੰਹ ਲਮਕਾਇਆ ਵਾ। ਮੈਨੂੰ ਤਾਂ ਲੱਗਦਾ ਵਾ ਵੀ ਉਹ ਜਵਾਬ ਹੀ ਦੇ ਗਏ ਆ ਨੌਕਰੀ ਵੱਲੋਂ।
ਚਲੋ ਮੰਮੀ, ਜੇ ਜਵਾਬ ਵੀ ਦੇਣਾ ਵਾ ਤੇ ਫਿਰ ਕੀ ਹੋਇਆ? ਲਵਲੀ ਕਿਹੜਾ ਮਾੜਾ ਲਿੱਸਾ ਵਾ? ਪੈਲੀ 'ਚ ਕੰਮ ਕਰੇ ਹਾਂ, ਹੋਰ ਠੇਕੇ ਤੇ ਲੈ ਲੈ, ਇਹ ਵੀ ਤੇ ਕਰਨ ਹੀ ਡਏ ਆ। ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਕੁਰਸੀ ਤੇ ਬਹੇ ਤੇ ਫੇਰ ਹੀ ਕੰਮ ਹੁੰਦੇ ਨੇ।
ਗੱਲ ਪਤਾ ਪੁੱਤ ਕੀ ਹੋਈ ਆ? ਉਹਨੇ ਪਹਿਲੇ ਦਿਨ ਤੋਂ ਉਹਨੂੰ ਭੂਏ ਚੜਾਤਾ ਵਾ ਵੀ ਮੇਰੇ ਪਿਓ ਨੇ ਤੈਨੂੰ ਨੌਕਰੀ ਦਵਾ ਦੇਣੀ ਆ, ਮੈਨੂੰ ਤਿੰਨ ਕਿੱਲੇ ਉੱਥੋਂ ਆ ਜਾਣੇ ਆ। ਇਸੇ ਲਾਲਚ ਦੇ ਵਿੱਚ ਆਣ ਕੇ ਉਹਨੇ ਤੇ ਜਿਹੜਾ ਕੰਮ ਮਾੜਾ ਮੋਟਾ ਕਰਦਾ ਸੀ ਉਹ ਵੀ ਹੱਥੀਂ ਛੱਡਤਾ।
ਮੰਮੀ ਜੀ, ਬਗਾਨੀਆਂ ਦਾ ਕੀ ਕਸੂਰ ਕੱਢਣਾ, ਜਦੋਂ ਪਹਿਲੇ ਦਿਨ ਤੋਂ ਹੀ ਨਹੀਂ ਉਹ ਕੰਮ ਕਰਦਾ? ਉਹਨੇ ਤੇ ਆ ਕੇ ਸਿਰਫ ਉਹਨੂੰ ਵਧਾਵਾ ਹੀ ਦਿੱਤਾ ਵਾ ਵੀ ਤੂੰ ਨਹੀਂ ਕਰਦਾ ਤੇ ਕੋਈ ਗੱਲ ਨਹੀਂ। ਗਲਤੀ ਤੇ ਸਾਡੀ ਆ ਜਿਨ੍ਹਾਂ ਨੇ ਉਹਨੂੰ ਪਹਿਲੇ ਦਿਨੋਂ ਨਹੀਂ ਕੰਮ ਕਿਹਾ। ਬਾਕੀ ਦੂਜੀ ਗੱਲ ਇਹ ਆ ਵੀ ਜਦੋਂ ਬੱਚਾ ਪਹਿਲੇ ਦਿਨੋਂ ਕੰਮ ਨਾ ਨਾ ਕਰੇ, ਫਿਰ ਉਹ ਜਨਾਨੀਆਂ ਦੇ ਆਇਆ ਕੰਮ ਥੋੜੀ ਕਰਦੇ ਹੁੰਦੇ ਆ। ਜਾਂ ਤੇ ਉਹ ਪਹਿਲੇ ਦਿਨੋਂ ਕਰਦਾ ਹੁੰਦਾ ਤੇ ਉਹ ਆ ਕੇ ਹਟਾ ਦਿੰਦੀ, ਫਿਰ ਤੇ ਉਹਨੂੰ ਕਹਿਣ ਵਾਲੇ ਵੀ ਬਣਦੇ।
ਲਿਆ ਮੈਂ ਕੱਟਦੀ ਆ ਸਬਜ਼ੀ ਤੇ ਜਾਂ ਤੂੰ ਅੰਦਰ ਦਾ ਕੰਮ ਕੋਈ ਵੇਖ ਲਾ।
ਠੀਕ ਹੈ, ਮੈਂ ਨਾ ਚਾਹੁੰਦੀ ਨਹੀਂ ਆ ਵੀ ਤੁਹਾਨੂੰ ਕੋਈ ਵੀ ਗੱਲ ਕਵਾਂ, ਪਰ ਫਿਰ ਵੀ ਜਦੋਂ ਤੁਸੀਂ ਗੱਲ ਕਰਦੇ ਜੇ ਨਾ, ਖਪਾ ਸਿਰਫ ਇਸੇ ਗੱਲ ਦਾ ਵਾ ਵੀ ਘੱਟੋ ਘੱਟ ਆਪਣਾ ਹੀ ਕੰਮ ਕਰ ਲੇ।
ਚੱਲ ਖਸਮਾਂ ਨੂੰ ਖਾਣ ਆਪਣਾ, ਜਿੱਦਾਂ ਮਰਜ਼ੀ ਢੋਲ ਵਜਾਉਣ, ਸਾਨੂੰ ਕੀ।
ਚਲ ਆ ਪੁੱਤ, ਚੱਲੀਏ ਆਪਾਂ, ਚੱਲੀਏ ਅੱਛਾ।
ਮੈਂ ਤੇ ਇਹਦੇ ਲਾਗੇ ਆਈ ਵੀ ਕੋਈ ਗੱਲ ਕਰਦੀ ਆ ਤੇ ਇਹਦੀ ਐਡੀ ਲੰਮੀ ਜ਼ਬਾਨ ਵਾ, ਕਿੱਦਾਂ ਗਾੜੀ ਠੋਕ ਠੋਕ ਕੇ ਜਵਾਬ ਦੇਣ ਡਈ ਆ। ਜੇ ਉਹ ਕੰਮ ਨਹੀਂ ਸੀ ਕਰਦਾ ਤਾਂ ਉਹਨੂੰ ਘਰੋਂ ਕੱਢ ਦਿੰਦੇ, ਰੋਟੀ ਤੇ ਉਹਨੇ ਘਰੋਂ ਖਾਣੀ ਸੀ ਤੇ ਰਹਿਣਾ ਵੀ ਘਰੇ ਹੀ। ਕਿੱਡੀ ਚਲਾਕ ਬਣਦੀ ਆ। ਤੇਰਾ ਵੀ ਮੈਨੂੰ ਪਤਾ ਵਾ ਵੀ ਤੂੰ ਕੀ ਚਾਹੁਣ ਡਈ ਆ ਵੀ ਗਾਂਹ ਜਾਣ ਉਹ ਦੋਵੇਂ ਜੀ, ਪਰ ਉਹਨਾਂ ਨੇ ਵੀ ਇੱਥੇ ਹੀ ਰਹਿਣਾ ਵਾ, ਜਾਣਾ ਕਿੱਥੇ ਆ? ਬਥੇਰੀ ਚਾਤਰ ਬਣਦੀ ਤੂੰ।
ਮੇਰਾ ਇਰਾਦਾ ਬਣਨ ਦਿਆ ਆ ਕਿ ਮੰਮੀ ਨੂੰ ਪਿੰਡ ਲਾਉਣੀ ਆ ਫੋਨ ਤੇ ਉਹਨਾਂ ਨਾਲ ਗੱਲ ਕਰਦੀ ਆ ਸਾਰੀ ਵੀ ਇਹ ਤੇ ਇਦਾਂ ਕਹਿੰਦੇ ਆ, ਤੇ ਹੁਣ ਦੱਸ ਤੁਸੀਂ ਦੱਸੋ ਵੀ ਕੀ ਹੱਲ ਹੋ ਸਕਦਾ ਆ। ਕਰਦੀ ਆ ਭਲਾ, ਉਹਨਾਂ ਵਿਚਾਰਿਆਂ ਨੂੰ ਵੀ ਟੈਨਸ਼ਨ ਹੀ ਪਾ ਦਿੰਨੀ ਆ ਮੈਂ ਤੇ। ਫਸ ਹੀ ਗਏ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ ਆਪਣਾ। ਅੱਛਾ ਅੱਛਾ, ਕਰਨ ਕੁਛ ਵੀ ਨਹੀਂ, ਬਸ ਬੈਠੇ ਹੀ। ਹਾਂਜੀ, ਹੋਰ ਤੁਸੀਂ ਕਰਨ ਦੇ? ਅੱਛਾ ਅੱਛਾ, ਆਹੋ ਮੀਂਹ ਕਾਫੀ ਪੈ ਗਿਆ ਆ ਕੱਲ। ਹਾਂਜੀ। ਨਹੀਂ ਨਹੀਂ, ਅੱਜ ਤਾਂ ਵੈਸੇ ਧੁੱਪ ਲੱਗੀ ਆ।
ਹਾਂਜੀ ਹਾਂਜੀ। ਹੋਰ ਡੈਡੀ ਦੱਸੋ ਕੀ ਕਰਦੇ? ਅੱਛਾ ਅੱਛਾ, ਗਏ ਕਿਤੇ? ਠੀਕ ਆ ਠੀਕ ਆ। ਤੇ ਮੰਮੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਵੀ ਮੈਂ ਨਾ ਇਹਨਾਂ ਨਾਲ ਕੀਤੀ ਸੀ ਗੱਲ, ਲਵਲੀ ਨਾ, ਹਾਂਜੀ। ਤੇ ਮੈਂ ਇਹਨਾਂ ਨੂੰ ਆਖਿਆ ਸੀ ਤੇ ਕਹਿੰਦੇ ਸੀ ਕਿ ਮਾਫੀ ਮੈਂ ਤਾਂ ਮੰਗਣੀ ਆ ਜੇ ਮੈਨੂੰ ਪਹਿਲਾਂ ਨੌਕਰੀ ਦਿਵਾਉਣਗੇ ਤੇ। ਹਾਂਜੀ। ਮੰਮੀ ਜੀ, ਮੈਂ ਤਾਂ ਬਥੇਰਾ ਮੱਥਾ ਮਾਰਿਆ ਆ ਸੱਚੀ, ਮੈਂ ਤੇ ਉਦੋਂ ਦੀ ਸਿਰ ਖਪਾਈ ਕਰਨ ਦੀ ਆ ਵੀ ਨਹੀਂ ਪਹਿਲਾਂ ਮਾਫੀ ਮੰਗ ਲਈਏ, ਕੁਛ ਨਹੀਂ ਹੋ ਚੱਲਿਆ, ਪਰ ਨਾ ਉਹ ਤਾਂ ਮੰਨਣ ਨੂੰ ਤਿਆਰ ਨਹੀਂ ਹੈਗੇ ਤੇ ਕਹਿੰਦੇ ਕਿ ਉਹਨਾਂ ਕੋਲ ਵੀ ਪਹਿਲਾਂ ਨੌਕਰੀ ਦਵਾਓ, ਫਿਰ ਮੈਂ ਮਾਫੀ ਮੰਗ ਲਾਂਗਾ। ਹੁਣ ਤੁਸੀਂ ਦੱਸੋ ਵੀ ਮੈਂ ਦੱਸ ਹੁਣ ਕੀ ਕਰਾਂ ਇਹਦੇ ਵਿੱਚ? ਮੰਮੀ, ਫਿਰ ਡੈਡੀ ਜੀ ਨੇ ਤਾਂ ਗੁੱਸੇ ਹੋਣਾ ਹੀ ਹੋਣਾ ਵਾ, ਉਹਨਾਂ ਆਖਣਾ ਵੀ ਇਹ ਵੱਡੇ ਆ ਕਿ ਮੈਂ ਵੱਡਾ ਆ। ਮੰਮੀ, ਕੁਛ ਨਾ ਪੁੱਛੋ, ਸੱਚੀ ਉਦੋਂ ਦੀ ਤਾਂ ਇੰਨੀ ਟੈਨਸ਼ਨ ਲੱਗੀ ਹੈ ਨਾ ਕਿ ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਕਿਸੇ ਕੰਮ ਨੂੰ ਮਨ ਨੀਗਾ ਕਰਨੇ ਆ, ਬਸ ਇਦਾਂ ਸਾਰਾ ਦਿਨ ਲੰਘ ਜਾਂਦਾ ਆ। ਘਰ ਦੇ ਵੀ ਠੀਕ ਨੇ ਤੇ ਘਰਦਿਆਂ ਨੇ ਵੀ ਕੀ ਕਰਨਾ, ਬਸ ਇਦਾਂ ਹੀ ਉਹ ਵੀ ਸਵਾਦ ਲੈਂਦੇ ਆ ਗੱਲਾਂ ਤੇ, ਉਹ ਕਿਹੜੇ ਸਾਥ ਦੇਣ ਵਾਲੇ ਹੈਗੇ ਆ। ਹਾਂਜੀ, ਚਲੋ ਠੀਕ ਆ ਮੈਂ ਫਿਰ ਮੈਂ ਰੱਖਦੀ, ਦੱਸਿਓ ਫਿਰ ਮੈਨੂੰ ਬਾਅਦ ਵਿੱਚ ਹੈਂ। ਚਲੋ ਠੀਕ ਜੇ, ਓਕੇ।
ਪੁੱਤ, ਕਿਹਦਾ ਫੋਨ ਆਉਣ ਡਿਆ ਸੀ?
ਫੋਨ ਅੰਮੀ ਕੋਈ ਵੀ ਨਹੀਂ, ਉਹ ਪਿੰਡੋਂ ਆਉਂਦੇ ਸੀ, ਮੰਮੀ ਦਾ ਹਾਲ ਚਾਲ ਪੁੱਛਣ ਦੇ ਸੀ।
ਠੀਕ ਠਾਕ ਆ?
ਹਾਂਜੀ, ਵਧੀਆ, ਠੀਕ ਠਾਕ ਨੇ।
ਅੱਛਾ ਅੱਛਾ, ਚੱਲ ਵਧੀਆ ਵਾ, ਹਾਲ ਚਾਲ ਪੁੱਛ ਲਿਆ ਕਰ। ਹੁਣ ਭਰਾ ਤੇਰਾ ਇੱਥੇ ਹੋਵੇ ਫੇਰ ਵੀ ਬੜਾ ਆਸਰਾ ਹੁੰਦਾ ਵਾ।
ਹਾਂਜੀ। ਆਹੋ, ਨਹੀਂ ਹੁੰਦਾ ਤਾਂ ਸਹੀ ਆ।
ਹਾਂ, ਤੇ ਹੁਣ ਇਹ ਆ ਵੀ ਚੱਲ ਫੋਨਾਂ ਤੇ ਗੱਲਾਂ ਬਾਤਾਂ ਕਰਨੀਆਂ, ਕਦੀ ਤੈਨੂੰ ਕਰ ਲਿਆ, ਕਦੀ ਉਹਨੂੰ ਕਰ ਲਿਆ।
ਹਾਂਜੀ, ਨਹੀਂ ਠੀਕ ਠਾਕ ਵਧੀਆ ਨੇ, ਪੁੱਛਣ ਦੇ ਕੀ ਕਰਨ ਦੇ, ਮੈਂ ਕਿਹਾ ਕੁਛ ਨਹੀਂ, ਵਿਹਲੇ ਹੀ।
ਹੂੰ ਹੂੰ।
ਹੋਰ ਤੁਸੀਂ ਕੀ ਕਰਦੇ ਆਏ?
ਮੈਂ ਕੁਛ ਵੀ ਨਹੀਂ, ਬੈਠੀ ਹਾਂ ਵੱਡੀ ਲਾਗੇ।
ਅੱਛਾ।
ਤੇ ਐਵੇਂ ਘੜੂਸਾਂ ਜਿਹੀਆਂ ਛੱਡੀ ਜਾਣ ਡਈ ਸੀ।
ਕਿਉਂ, ਕੀ ਗੱਲ?
ਕੀ ਪਤਾ ਕੀ ਇਹਨੂੰ ਲੜਿਆ ਵਾ, ਐਵੇਂ ਗੱਲਾਂ ਕਰੀ ਜਾਣ ਡਈ ਸੀ, ਏਦਾਂ ਨਹੀਂ ਆ, ਮੇਰੇ ਕੋਲ ਕੰਮ ਨਹੀਂ ਹੁੰਦਾ, ਚੁੱਕ ਚੁੱਕ ਚੀਜ਼ਾਂ ਮਾਰਨ ਡਈ ਸੀਗੀ। ਮੈਂ ਚੁੱਪ ਕਰਕੇ ਇੱਧਰ ਨੂੰ ਆ ਗਈ ਆ।
ਤੇ ਨਹੀਂ ਕੰਮ ਕਿਹੜੀ ਗੱਲੋਂ ਨਹੀਂ ਹੁੰਦਾ, ਕੀ ਗੱਲ ਵਾ? ਘਰ ਦਾ ਹੀ ਕੰਮ ਕਰਨਾ, ਹੋਰ ਕਿਹੜਾ ਕੰਮ ਆ ਦੱਸ?
ਮੈਨੂੰ ਤਾਂ ਪੁੱਤ ਸਮਝ ਨਹੀਂ ਆਉਂਦੀ ਵੀ ਏਦਾਂ ਕਿਉਂ ਕਰਦੀ ਆ, ਜਾਂ ਤੇਰੇ ਵੱਲ ਵੇਖ ਕੇ ਹੀ ਉਹਨੂੰ ਸਾੜਾ ਵਾ ਵੀ ਇਹ ਆ ਗਈ ਆ ਹੁਣ, ਪਹਿਲਾਂ ਤਾਂ ਚੰਗੀ ਭਲੀ ਹੁੰਦੀ ਸੀ।
ਮੰਮੀ ਜੀ, ਕਰਦੀ ਤਾਂ ਮੇਰਾ ਕਰਕੇ ਹੀ ਆ। ਜੇ ਹੁਣ ਉਦਣ ਮੰਮੀ ਹੁਣੀ ਆਏ ਸੀ ਨਾ ਤੇ ਤਾਂ ਵੀ ਇਹਨਾਂ ਨੇ ਇਹਨਾਂ ਦਾ ਇਹੋ ਕੰਮ ਸੀ।
ਨੀ ਧੀਏ, ਮੈਂ ਉਹਦੇ ਵੱਲ ਗਈ ਵੀ ਉਹਦਾ ਮੰਮੀ ਡੈਡੀ ਆਉਣ ਲੱਗੇ ਆ ਤੇ ਰਸੋਈ ਵਿੱਚ ਆ ਤੇ ਰੋਟੀ ਪਾਣੀ ਬਣਾ।
ਹਾਂਜੀ।
ਉਦਣ ਵੀ ਇਹਨੇ ਮੈਨੂੰ ਸੌ ਸੌ ਗੱਲ ਕੀਤੀ।
ਤੁਹਾਨੂੰ ਚੱਲ ਜਿਹੜੀਆਂ ਕੀਤੀਆਂ ਕੀਤੀਆਂ, ਮੈਨੂੰ ਬਥੇਰੀਆਂ ਕੀਤੀਆਂ ਸੀ।
ਚੱਲ ਬੰਦਾ ਕੰਮ ਕਰੇ ਭਾਵੇਂ ਨਾ ਕਰੇ, ਪਰ ਤੋੜ ਕੇ ਜਵਾਬ ਤਾਂ ਨਾ ਦਵੇ।
ਹਾਂਜੀ।
ਮੈਂ ਕਿਹੜੀ ਇਹਦੇ ਨਾਲੋਂ ਨਿੱਕੀ ਆ?
ਉਹੀ ਨਾ ਸਮਝਣਾ ਚਾਹੀਦਾ, ਫਿਰ ਵੀ ਨਹੁੰ ਧੀ ਆ, ਸੱਸ ਮਾਂ ਆ ਮੇਰੀ।
ਨਾ ਇੰਨੀ ਤਾਂ ਸਮਝੀ ਹੈ ਨੀ ਗੀ, ਹੁਣ ਵੀ ਬੜੀਆਂ ਹੀ ਵੱਧ ਘੱਟ ਗੱਲਾਂ ਕੀਤੀਆਂ। ਮੈਂ ਤਾਂ ਚੁੱਪ ਕਰਕੇ ਆ ਗਈ ਫਿਰ ਇੱਧਰ ਨੂੰ ਵੀ ਤੇਰੇ ਨਾਲ ਹੁਣ ਮੱਥਾ ਮੈਂ ਕੀ ਲਾਵਾਂ।
ਉਹ ਚੱਲ ਕੋਈ ਗੱਲ ਨਹੀਂ ਅੰਮੀ, ਤੁਸੀਂ ਟੈਨਸ਼ਨ ਨਾ ਲਿਆ ਕਰੋ। ਜੇ ਕੋਈ ਕੰਮ ਹੁੰਦਾ ਵਾ ਨਾ ਤਾਂ ਤੁਸੀਂ ਮੈਨੂੰ ਦੱਸ ਦਿਆ ਕਰੋ, ਮੈਂ ਕਰ ਦਿਆ ਕਰੂੰਗੀ।
ਨਹੀਂ ਡਈ ਆ ਕਰਨ, ਕੰਮ ਕਿਹੜਾ ਸਵਾਦ ਦਾ ਕਰਨਾ ਪੁੱਤ, ਲੂਹਾ ਫੂਕਾ ਹੀ ਕਰਨਾ ਵਾ, ਤੇਰੇ ਵਰਗਾ ਕੰਮ ਥੋੜਾ ਉਹਨੇ ਕਰ ਲੈਣਾ ਵਾ।
ਤੇ ਮੰਮੀ ਜੀ ਕੀ ਫਾਇਦਾ ਉਹਦਾ ਕਰਨ ਦਾ ਹੈ? ਲੋਕੀ ਤੇ ਰੱਬ ਦਾ ਨਾਂ ਲੈ ਕੇ ਕੰਮ ਸ਼ੁਰੂ ਕਰਦੇ ਘਰ ਦਾ ਵੀ ਚੱਲ ਅਸੀਂ ਆਹ ਕੰਮ ਕਰਨ ਲੱਗੇ ਆ, ਤੇ ਜੇ ਖਿੱਚ ਖੱਪ ਕੇ ਕੰਮ ਕਰਨਾ ਤਾਂ ਉਹ ਕੀ ਕਿਸੇ ਨੇ ਰੋਟੀ ਖਾਣੀ ਤੇ ਕੀ ਨਹੀਂ ਖਾਣੀ।
ਉਹ ਰੋਟੀ ਲੰਘਦੀ ਨੀ ਪੁੱਤ, ਉਹ ਤਾਂ ਗਲੋਂ ਗਲਾਵਾਂ ਲਾਉਣ ਵਾਲੀ ਗੱਲ ਵਾ।
ਚਲੋ ਕੋਈ ਨਹੀਂ, ਤੁਸੀਂ ਐਵੇਂ ਖਿਜਿਆ ਨਾ ਕਰੋ ਬਹੁਤਾ। ਜੇ ਕੋਈ ਗੱਲ ਹੁੰਦੀ ਹੁੰਦੀ ਹੈ ਤੇ ਕਰ ਲਿਆ ਕਰੋ ਮੇਰੇ ਨਾਲ, ਜੇ ਕੋਈ ਕੰਮ ਹੁੰਦਾ ਤਾਂ ਵੀ ਦੱਸ ਦਿਆ ਕਰੋ। ਉਹਦੇ ਨਾਲ ਖਿਜਣ ਨਾਲੋਂ ਚੰਗਾ ਆ।
ਤਾਂ ਹੀ ਪੁੱਤ ਤੇਰੇ ਵੱਲ ਆਈ ਆ। ਚੱਲ ਆ ਉੱਥੇ ਬਾਹਰ ਬਹਿਨੇ ਆ, ਤੂੰ ਵੀ ਸਾਰਾ ਦਿਨ ਅੰਦਰ ਬੈਠੀ ਰਹਿਨੀ ਆ, ਆ ਜਾ ਉੱਥੇ ਬਾਹਰ।
ਚਲੋ ਆ ਗਈ ਜੇ ਮੈਂ। ਦੱਸ ਮੈਂ ਕੀ ਦੱਸਾਂ ਮੰਮੀ ਨੂੰ ਵੀ ਕੀ ਗੱਲ ਚੱਲਣ ਦੀ ਤੇ ਕੀ ਨਹੀਂ ਚੱਲਣ ਦੀ। ਇਹਨਾਂ ਆਨੇ ਬਹਾਨੇ ਮੈਨੂੰ ਪੁੱਛਣਾ ਹੈਗਾ ਆ ਵੀ ਰੁਪਿੰਦਰ ਕੀ ਗੱਲ ਵਾ ਤੇ ਕੀ ਨਹੀਂ, ਤੇ ਦੱਸਣਾ ਮੈਂ ਵੀ ਨਹੀਂ ਆ ਹਲੇ, ਤੇ ਕੰਮ ਮੈਨੂੰ ਜਾਪਦਾ ਉਧਰ ਬਣ ਹੀ ਜਾਣਾ ਵਾ।
ਤੁਹਾਡਾ ਬਸ ਸਰਿਆ ਵਾ, ਤੁਸੀਂ ਆਰਾਮ ਨਾਲ ਆਣ ਕੇ ਧੁੱਪੇ ਬਹਿ ਜਾਇਆ ਕਰੋ, ਘਰ ਦਾ ਨਾ ਵੇਖਿਆ ਕਰੋ ਵੀ ਕੀ ਬਣ ਡਿਆ ਵਾ।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਡੇ ਘਰ ਦਾ ਬਣਨਾ ਕੀ ਆ। ਜੇ ਨਿੱਕੀ ਵੱਲ ਜਾਨੀ ਆ ਤਾਂ ਉਹ ਕੁੜ ਕੁੜ ਕਰਦੀ ਆ, ਜੇ ਵੱਡੀ ਵੱਲ ਜਾਨੀ ਆ ਤਾਂ ਉਹ ਏਦਾਂ ਹੀ ਕਰਦੀ ਆ। ਅਸੀਂ ਤੇ ਵਿੱਚ ਫਸ ਹੀ ਗਏ ਆ।
ਤੂੰ ਤਾਂ ਐਵੇਂ ਹੀ ਭੱਜੀ ਫਿਰਨ ਡਈ ਆ, ਕਦੀ ਉਹਦੇ ਵੱਲ ਕਦੀ ਉਹਦੇ ਵੱਲ।
ਭੱਜੀ ਕੀ ਫਿਰਨਾ ਵਾ, ਮੈਨੂੰ ਇਹ ਆ ਵੀ ਜੇ ਮਿਲ ਗਈ ਲਵਲੀ ਨੂੰ ਨੌਕਰੀ ਤੇ ਚੱਲ ਉਹਦਾ ਹੱਥ ਸੌਖਾ ਹੋ ਜਾਣਾ ਵਾ ਤੇ ਉਹਦੇ ਨਾਲ ਰਹੀ ਜਾਵਾਂਗੇ, ਤੇ ਜੇ ਉਹਨੂੰ ਨਾ ਮਿਲੀ ਤਾਂ ਉਹਨੇ ਜੋਬਨ ਨਾਲੋਂ ਵੀ ਮਾੜਾ ਹੋ ਜਾਣਾ। ਫਿਰ ਅਸੀਂ ਕੀ ਕਰਾਂਗੇ? ਹੁਣ ਮੈਨੂੰ ਤੇ ਚਾਰੇ ਪਾਸੇ ਹੀ ਮਾਰਦੇ ਆ।
ਮੇਰੀ ਗੱਲ ਸੁਣ, ਦੋਵਾਂ ਬੇੜੀਆਂ ਤੇ ਪੈਰ ਰੱਖਣ ਵਾਲਾ ਨਾ ਡੁੱਬ ਜਾਂਦਾ ਹੁੰਦਾ ਵਾ, ਤੈਨੂੰ ਇਸ ਗੱਲ ਦਾ ਪਤਾ ਨਾ? ਕਦੀ ਭੱਜ ਕੇ ਤੂੰ ਉਹਦੇ ਵੱਲ ਜਾਂਦੀ ਆ ਜੋਬਨ ਵੱਲ, ਕਦੀ ਭੱਜ ਕੇ ਤੂੰ ਇਹਦੇ ਵੱਲ ਲਵਲੀ ਵੱਲ ਜਾਂਦੀ ਆ। ਕੀ ਕਰਦੀ ਫਿਰਨ ਡਈ, ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ।
ਕਰਾਂ ਮੈਂ ਕੀ? ਮੈਨੂੰ ਤੇ ਇਹ ਆ ਵੀ ਚੱਲ ਘਰ ਦਾ ਪਾਜ ਨਾ ਨਿਕਲੇ, ਤੇ ਹੁਣ ਇੱਕ ਨਾਲ ਤੇ ਰਹਿਣਾ ਹੀ ਪੈਣਾ ਵਾ। ਹੁਣ ਲਵਲੀ ਹੈ ਨਿਕੰਮਾ ਵਾ, ਮੈਨੂੰ ਇਹ ਵੀ ਨੌਕਰੀ ਮਿਲ ਜਾਂਦੀ ਫੇਰ ਤੇ ਕੰਮ ਠੀਕ ਹੋ ਜਾਣਾ ਸੀ। ਮੈਨੂੰ ਲੱਗਦਾ ਨਹੀਂ ਵੀ ਇਹਦੇ ਸਹੁਰੇ ਨੂੰ ਨੌਕਰੀ ਦਿਵਾਉਣਗੇ।
ਮੇਰੀ ਗੱਲ ਸੁਣ, ਉਹ ਤੇ ਮੈਨੂੰ ਨਾ ਧੋਖੇਬਾਜ਼ ਜਿਹੇ ਲੱਗਦੇ ਆ। ਕਦੀ ਕਹਿ ਦਿੰਦੇ ਅਸੀਂ ਕੁੜੀ ਨੂੰ ਤਿੰਨ ਕਿੱਲੇ ਦੇ ਦੇਣੇ ਆ, ਕਦੀ ਅਸੀਂ ਇਹਨੂੰ ਨੌਕਰੀ ਤੇ ਲਵਾ ਦੇਣਾ ਵਾ। ਉਹਨਾਂ ਦਾ ਇਹ ਮਗਰ ਲੱਗਾ ਵਾ ਲੱਲੂ ਜਿਹਾ।
ਜੇ ਇਹਨਾਂ ਨੂੰ ਕੰਮ ਵੱਡੀ ਨੂੰ ਕਰਨਾ ਪਿਆ, ਮੈਂ ਤੇ ਲਾਗੇ ਜਾ ਕੇ ਬਹਿ ਗਈ ਤੇ ਸਬਜ਼ੀ ਕੱਟਣ ਡਈ ਸੀਗੀ। ਜੇ ਮੈਂ ਲਾਗੇ ਬਹਿ ਗਈ ਤੇ ਇੰਨੀਆਂ ਗੱਲਾਂ ਕੀਤੀਆਂ ਉਹਨੇ ਵੀ ਗੱਲ ਨਹੀਂ ਕਰਨ ਵਾਲੀ। ਤਕਲੀਫ ਇਹਨਾਂ ਨੂੰ ਇਹ ਹੁੰਦੀ ਆ, ਜੇ ਬਹਿ ਜਾਂਦੀ ਆ ਮੈਂ ਲਵਲੀ ਲਾਗੇ, ਉਹ ਦੋਵੇਂ ਜੀ ਫੁੱਟ ਕੇ ਮਰ ਜਾਂਦੇ ਆ। ਜੇ ਕਿਤੇ ਮੈਂ ਉਹਨਾਂ ਲਾਗੇ ਬਹਿ ਜਾਂਦੀ ਆ ਤੇ ਨਿੱਕੇ ਦੋਵੇਂ ਜੀ ਫੁੱਟ ਕੇ ਮਰ ਜਾਂਦੇ ਆ। ਹੁਣ ਬੰਦਾ ਬਹਿਣਾ ਤੇ ਕਿਤੇ ਹੁੰਦਾ ਹੀ ਆ, ਕਿਸੇ ਨਾਲ ਗੱਲਬਾਤ ਤੇ ਕਰਨੀ ਹੁੰਦੀ ਆ, ਕਿੱਥੇ ਫਾਹੇ ਲੱਗ ਜੇ ਹੁਣ।
ਓਏ ਉਹ ਤੇ ਤੇਰੀ ਗੱਲ
ਮੈਂ ਤੇ ਪਿੰਡ ਵਿੱਚ ਕਿਸੇ ਦੇ ਘਰ ਵੀ ਨਹੀਂ ਜਾਂਦੀ, ਕਿਸੇ ਦਰਾਣੀ ਦੇ ਜਠਾਣੀ ਦੇ ਘਰ ਨਹੀਂ ਜਾਈਦਾ ਵੀ ਮੂੰਹ 'ਚੋਂ ਕੋਈ ਗੱਲ ਨਿਕਲ ਜਾਂਦੀ ਆ ਤੇ ਫਿਰ ਗੱਲ ਵੱਡੀ ਬਣ ਜਾਂਦੀ ਆ। ਤੇ ਘਰ ਵਿੱਚ ਵੀ ਨਾ ਇੱਕ ਦੂਜੇ ਲਾਗੇ ਬਹੁਤ ਕਿੱਥੇ ਬੰਦਾ ਚੱਲ ਜੇ, ਫਾਹੇ ਲੱਗ ਜੇ।
ਉਹ ਮੈਂ ਤਾਂ ਤੈਨੂੰ ਕਹਿਣਾ ਤੂੰ ਦੋਵਾਂ ਵੱਲ ਹੀ ਨਾ ਜਾਇਆ ਕਰ, ਨਾ ਉਹਦੇ ਵੱਲ ਤੇ ਨਾ ਉਹਦੇ ਵੱਲ, ਆਪਣੀ ਪਕਾਈ ਤੇ ਖਾਧੀ ਤੇ ਚੱਲ।
ਹਾਂ ਕੰਮ ਕੀਤਾ ਨਾ ਤੇ ਸ਼ਰੀਕੇ ਨੇ ਜੀਣ ਨਹੀਂ ਜੇ ਦੇਣਾ, ਕਹਿਣਾ ਇੱਕ ਨਹੁੰ ਵੀ ਨਹੀਂ ਚੰਗੀ, ਵੱਖਰੀ ਪਕਾ ਕੇ ਖਾਣ ਡਈ ਆ।
ਤੇ ਸਰੀਕੇ ਨੂੰ ਕਿੰਨਾ ਕੁ ਚਿਰ ਬਚਾ ਬਚਾ ਕੇ ਰੱਖੇਂਗੀ ਇਹਨਾਂ ਨੂੰ? ਅਕਸਰ ਉਹਨਾਂ ਨੂੰ ਪਤਾ ਤਾਂ ਲੱਗਣਾ ਹੀ ਆ।
ਚੱਲ ਫਿਰ ਗਾਂਹ ਦੀ ਗਾਂਹ ਵੇਖੀ ਜਾਊਗੀ ਕਿ ਜਿੰਨਾ ਚਿਰ ਲੰਘਦਾ ਓਨਾ ਚਿਰ ਤਾਂ ਲੰਘਾਉਣਾ ਹੀ ਪੈਣਾ ਵਾ। ਪਰ ਮੈਂ ਨਿੱਕਾ ਮੁੰਡਾ ਵਿਆਹ ਕੇ ਬੜੀ ਦੁਖੀ ਹੋ ਗਈ ਆ ਸਗੋਂ, ਚੰਗਾ ਹੀ ਏਦਾਂ ਹੀ ਸਗੋਂ।
ਮੈਂ ਤੈਨੂੰ ਕਹਿੰਦਾ ਸੀ ਨਾ ਵੀ ਇਹਨੂੰ ਨਾ ਵਿਆਹ ਕਰ, ਨਾ ਵਿਆਹ, ਤੂੰ ਕਹਿੰਦੀ ਨਹੀਂ, ਇੱਕ ਵਾਰੀ ਹੋਲਾਂ ਤੋਂ ਵਿਆਹ ਇਹਨੇ ਹੋ ਜਾਣਾ ਠੀਕ। ਚੰਗੀ ਰਹਿ ਗਈ ਹੁਣ।
ਮੈਂ ਤਾਂ ਕਿਹਾ ਵੀ ਜਿਹੜੀ ਆਊਗੀ ਉਹਨੇ ਆਪੇ ਸੁਧਾਰ ਲੈਣਾ, ਮੈਨੂੰ ਕੀ ਪਤਾ ਸੀ ਵੀ ਉਹ ਇਹਦੇ ਨਾਲੋਂ ਵੀ ਨਗੱਲੀ ਆ। ਇਹ ਤੇ ਹੈ ਹੀ ਹੈ ਹੀ, ਨਹੀਂ ਤੇ ਲੋਕਾਂ ਦੀਆਂ ਬੁੜੀਆਂ ਤੇ ਕੰਮ ਤੇ ਤੋਰਦੀਆਂ, ਆਹ ਨਹੀਂ ਤੇ ਆਹ ਕਰ ਲੋ। ਨੌਕਰੀ ਅਜੇ ਮਿਲੀ ਨਹੀਂ ਆ, ਪੈਲੀ ਠੇਕੇ ਤੇ ਦਵਾਤੀ ਆ।
ਉਹ ਰਮਨ, ਗੱਲ ਇਹ ਆ, ਵੱਡੀ ਦੇ ਵਿੱਚ ਫੋੜਾ ਫੜਾ ਹੈ ਨਹੀਂ ਸੀ। ਜੇ ਉਹਨੇ ਸਿਲਾਈ ਕਢਾਈ ਦਾ ਕੀਤਾ ਸੀ ਤਾਂ ਉਹ ਆਪਣਾ ਕੰਮ ਕਰਨ ਡਈ ਆ ਕਿ ਨਹੀਂ ਕਰਨ ਡਈ? ਇਹ ਆਉਂਦੀ ਡੈਪੀ ਵੀ ਮੇਰੇ ਪਿਓ ਕਹਿੰਦਾ ਮੈਂ ਤੈਨੂੰ ਨੌਕਰੀ ਤੇ ਲਵਾ ਦੂੰਗਾ ਤੇ ਤਿੰਨ ਕਿੱਲੇ ਪੈਲੀ ਲੈ ਆਵਾਂਗੇ, ਆਉਂ ਕਰ ਲਾਂਗੇ। ਉਹ ਆ ਗਿਆ ਇੰਨੀ ਗੱਲ 'ਚ ਹਵਾ 'ਚ ਵੀ ਖਰੇ ਮੈਂ ਕੀ ਬਣ ਗਿਆ।
ਹੁਣ ਰਹੂਗਾ ਹਵਾ ਵਿੱਚ ਹੀ, ਮਿਲਣਾ ਇਹਨੂੰ ਕੱਖ ਵੀ ਨਹੀਂਗਾ। ਵੇਖੀ ਨਾ ਇਹਨੇ ਖੋਤੀਆਂ ਜੋਗਾ ਤੇ ਨਾ ਇਹਨੇ ਟੋਪੀਆਂ ਜੋਗਾ, ਕਾਹੇ ਜੋਗਾ ਵੀ ਨਹੀਂ ਰਹਿਣਾ ਇਹਨੇ।
ਉਹ ਇਹਨੇ ਕਾਹਦਾ ਰਹਿਣਾ ਵਾ। ਹੁਣ ਨਾ ਤੂੰ ਜਾਈ ਕਿਸੇ ਵੱਲ ਵੀ।
ਨਹੀਂ ਜਾਂਦੀ ਮੈਂ ਕਿੱਥੇ ਜਾਣਾ ਵਾ, ਤਾਂ ਹੀ ਮੈਂ ਚੁੱਪ ਕਰਕੇ ਇੱਧਰ ਨੂੰ ਆ ਗਈ ਆ।
ਰਮਾਨਾ ਜਾ ਚਾਹ ਲਿਆ ਬਣਾ ਕੇ ਘੁੱਟ ਤੇ ਪੀਏ।
ਲੈ ਆਉਣੀ ਚਾਹ ਵੀ, ਤੁਹਾਨੂੰ ਚਾਹ ਦਾ ਹੀ ਪਿਆ ਰਹਿੰਦਾ ਵਾ, ਮੇਰੇ ਸਿਰ ਦੁਖਣ ਡਿਆ ਔਂਤਰਾ।
ਬੈਠੇ ਹੋ?
ਕਰ ਲਿਆ ਕੰਮ ਧੰਦਾ?
ਹਾਂਜੀ, ਕੰਮ ਧੰਦਾ ਤੇ ਕਰ ਹੀ ਲਿਆ, ਵਿਹਲੇ ਬੈਠੀ ਸੀ ਬਸ ਥੱਲੇ ਵੀ।
ਅੱਛਾ।
ਮੈਂ ਚਲੋ ਉੱਪਰ ਉਹਨੇ ਘੜੀ ਧੁੱਪ ਸੇਕਨੇ ਆ।
ਆਹ ਲੱਗ ਹੀ ਗਿਆ ਦਿਨ ਅੱਜ।
ਆਹ ਨਹੀਂ ਲੱਗ ਹੀ ਗਿਆ ਵੈਸੇ।
ਹੂੰ, ਆਇਆ ਫੋਨ ਫਾਨ?
ਫੋਨ ਮੰਮੀ ਦਾ ਆਉਂਦਿਆ ਸੀ ਪਿੰਡੋਂ ਹੁਣੇ ਹੀ, ਗੱਲ ਕਰਕੇ ਆਈ ਉਹਨਾਂ ਦੇ ਨਾਲ।
ਅੱਛਾ। ਠੀਕ ਠਾਕ ਵਾ?
ਠੀਕ ਠਾਕ ਹੀ ਵਿਚਾਰੇ, ਵਧੀਆ, ਉਹ ਵੀ ਟੈਨਸ਼ਨ ਜਿਹੀ 'ਚ ਹੀ ਪਏ ਸੀ ਐਵੇਂ ਇਦਾਂ ਹੀ ਤੇ।
ਹੂੰ।
ਐਵੇਂ ਨਿੱਕੀ ਜਿਹੀ ਗੱਲ ਲੈ ਕੇ ਤੇ ਬਸ ਹੁਣ ਇਦਾਂ ਹੀ ਕੋਈ ਦਿਨ ਨੀ ਗਾ ਚੰਗਾ ਲੰਘਣ ਦਿਆ ਹੈਗਾ, ਸਾਰਾ ਦਿਨ ਇਦਾਂ ਹੀ ਲੰਘ ਜਾਂਦਾ ਆ।
ਦੱਸ ਟੈਨਸ਼ਨ ਉੱਥੇ ਕਾਹਦੀ ਆ? ਉੱਥੇ ਕਿਹੜਾ ਪਹਾੜ ਡਿੱਗ ਗਿਆ, ਪਤਾ ਹੀ ਲੱਗ ਗਿਆ ਵੀ ਨੌਕਰੀ ਨਹੀਂ ਕਰਦਾ। ਉਹ ਤੇ ਅੱਗੇ ਵੀ ਪਤਾ ਸੀ।
ਅੱਗੇ ਨਹੀਂ ਨਾ ਪਤਾ, ਅੱਗੇ ਪਤਾ ਹੁੰਦਾ ਫਿਰ ਤੇ ਕੋਈ ਗੱਲ ਹੀ ਨਹੀਂ ਸੀ।
ਮੰਮੀ ਨੂੰ ਤੇ ਅੱਗੇ ਵੀ ਪਤਾ ਸੀ।
ਤੇ ਮੰਮੀ ਨੂੰ ਤਾਂ ਪਤਾ ਹੈਗਾ ਪਰ ਡੈਡੀ ਜੀ ਨੂੰ ਨਹੀਂ ਨਾ ਪਤਾ, ਗੱਲ ਤੇ ਸਾਰੀ ਉਹਨਾਂ ਦੀ ਹੈ। ਮੰਮੀ ਦੀ ਤਾਂ ਕੋਈ ਗੱਲ ਨਹੀਂ, ਮੰਮੀ ਤੇ ਵਿਚਾਰੇ ਸਾਥ ਦੇਣ ਦੇ ਆ ਸਾਡਾ।
ਉਹ ਕੋਈ ਗੱਲ ਨਹੀਂ, ਹੋ ਜਾਣਾ ਵਾ ਠੀਕ, ਇੱਕ ਦੋ ਦਿਨ ਗੁੱਸਾ ਹੁੰਦਾ ਹੀ ਹੈ ਬੰਦੇ ਨੂੰ।
ਤੁਸੀਂ ਬਸ ਆਪਣੀ ਅੜੀ ਤੇ ਹੀ ਅੜੇ ਆ। ਵੇਖੋ ਹੁਣ ਮੈਂ ਕੀਤਾ ਸਹੀ ਆ ਮੰਮੀ ਨੂੰ ਫੋਨ, ਕਹਿੰਦੇ ਤਾਂ ਹੈਗੇ ਜੇ ਕੋਈ ਨਾ ਕਰਨੇ ਆ ਹਾਲ, ਡੈਡੀ ਜੀ ਤੇਰੇ ਹੈ ਨਹੀਂ ਆ ਘਰੇ, ਕੋਈ ਨਹੀਂ ਆਉਂਦੇ ਆ ਤੇ ਫਿਰ ਮੈਂ ਉਹਨਾਂ ਨਾਲ ਗੱਲ ਕਰਦੀ ਆ।
ਹੂੰ। ਆਹੋ। ਆਹ ਤੇ ਕੋਈ ਨਹੀਂ, ਕਰਕੇ ਵੇਖ ਲੈਣ, ਮੈਂ ਉਹਨਾਂ ਨੂੰ ਕਹਿ ਤਾ ਵਾ।
ਅੜੀ ਦੇ ਚ ਕੋਈ ਵੀ ਨਹੀਂ ਆ।
ਤੇ ਜੇ ਇੱਧਰ ਵਾਲੇ ਮੰਮੀ ਆ ਤੇ ਉਹ ਵੀ ਬਸ ਸਵਾਦ ਲੈਂਦੇ ਆ ਗੱਲਾਂ ਦਾ।
ਹੂੰ।
ਹੁਣ ਮੇਰੇ ਲਾਗੇ ਆਏ ਸੀ, ਜੋਤ ਦੀਆਂ ਮੇਰੇ ਲਾਗੇ ਹੁਣ ਗੱਲਾਂ ਕਰੀ ਜਾਂਦੇ ਸੀ, ਜੋਤ ਏਦਾਂ ਵਾ, ਕੰਮ ਨਹੀਂ ਕਰਨ ਦੀ, ਉੱਥੇ ਬੈਠੀ ਰਹਿੰਦੀ ਆ, ਜੇ ਉਦਣ ਪ੍ਰਾਹੁਣੇ ਆਏ ਤਾਂ ਤੇਰੇ ਨਾਲ ਕੰਮ ਨਹੀਂ ਕਰਾਇਆ।
ਆਹੋ। ਅੱਛਾ। ਹੂੰ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਇਹ ਕੀ ਕਰਦੇ ਫਿਰਦੇ ਆ।
ਹੂੰ। ਉਹ ਉਦਾਂ ਹੀ ਡਈ ਹੋਣੀ ਆ ਕਿ ਮਾਤਾ ਸਾਡੀ ਦੀ ਕਿਹੜੀ ਸਮਝ ਲੱਗਦੀ, ਕਦੀ ਉੱਧਰ ਹੋ ਜਾਂਦੀ, ਕਦੀ ਉੱਧਰ ਹੋ ਜਾਂਦੀ ਆ।
ਘਰ ਦੇ ਵਿੱਚ ਇਦਾਂ ਨੀ ਗਾ ਕਰਨਾ ਚਾਹੀਦਾ। ਘਰ ਦੇ ਵਿੱਚ ਜੇ ਦੋ ਨੌਵਾਂ ਵਾ ਨਾ ਤੇ ਦੋਵਾਂ ਨੂੰ ਇੱਕੋ ਜਿਹਾ ਰੱਖਣਾ ਚਾਹੀਦਾ ਵਾ। ਇਹ ਥੋੜਾ ਵਾ ਵੀ ਜੇ ਹੁਣ ਉਹ ਚ ਉਹਦੇ ਵੱਲ ਹੋ ਜਾਣਾ ਵਾ ਤੇ ਜੇ ਹੁਣ ਮੈਂ ਤੇ ਮੇਰੇ ਵੱਲ ਹੋ ਜਾਣਾ ਵਾ। ਦੋਵਾਂ ਨੂੰ ਬਰਾਬਰ ਰੱਖਣਾ ਚਾਹੀਦਾ ਵਾ। ਇਹ ਇਹਨਾਂ ਦੀ ਗਲਤੀ ਆ।
ਚੱਲ ਕੋਈ ਗੱਲ ਨਹੀਂ, ਕਹਿੰਦੀ ਆ ਤੇ ਕਹਿੰਦੀ ਰਹਿਣ ਦੇ, ਤੂੰ ਨਹੀਂ ਕੁਛ ਵੀ ਕਹਿਣਾ ਵੀ ਉਹ ਇਦਾਂ ਦੀ ਆ।
ਨਾ ਮੈਂ ਕੀ ਕਹਿਣਾ ਸੀ ਉਹਨਾਂ ਨੂੰ, ਮੈਂ ਤਾਂ ਕੁਛ ਕਿਹਾ ਹੀ ਨਾ।
ਫੇਰ ਤੇਰੀਆਂ ਗੱਲਾਂ ਜਾ ਕੇ ਉਹਨੂੰ ਦੱਸ ਦੂਗੀ, ਹੈਂ, ਫੇਰ ਘਰ ਚ ਕਪੱਤ ਪੈਣਾ ਵਾ।
ਪਰ ਇਹ ਮੰਮੀ ਦੀ ਸਿਆਣਪ ਥੋੜਾ ਵਾ ਕੋਈ।
ਕੋਈ ਗੱਲ ਨਹੀਂ, ਕਰਦੀ ਰਹਿਣ ਦੇ ਉਹਨੂੰ ਗੱਲਾਂ, ਅੱਗੇ ਆਦਤ ਵਾ।
ਜਿਹੜੀਆਂ ਸੱਸਾਂ ਮਾਵਾਂ ਹੁੰਦੀਆਂ ਵਾ, ਉਹ ਦੋਵਾਂ ਨੋਹਾਂ ਨੂੰ ਇੱਕੋ ਜਿਹਾ ਰੱਖਦੇ ਆ, ਨਾ ਉਹਦੀ ਗੱਲ ਉਹਨੂੰ ਦੱਸਦੇ ਤੇ ਨਾ ਉਹਨੂੰ ਦੱਸਦੇ ਆ। ਪਰ ਮੰਮੀ ਜੀ ਦਾ ਸੁਭਾਅ ਨਾ ਕੋਈ ਇਦਾਂ ਦਾ ਨਹੀਂ ਹੈਗਾ ਵੀ।
ਉਹ ਮੰਮੀ ਇਦਾਂ ਦੀ ਆ, ਜਿੱਧਰੋਂ ਪੈਸੇ ਲੱਭਦੇ ਆ ਨਾ ਉੱਧਰ ਹੀ ਚੱਲ ਜਾਂਦੀ ਆ ਉਹ, ਠੀਕ ਆ ਨਾ। ਪਹਿਲਾਂ ਜਦੋਂ ਨੌਕਰੀ ਦਾ ਨਾਂ ਲਿਆ ਉਦੋਂ ਸਾਡੇ ਵੱਲ ਦੀ ਹੋ ਗਈ, ਤੇ ਹੁਣ ਪਤਾ ਵਾ ਵੀ ਨੌਕਰੀ ਮੇਰੇ ਹਿਸਾਬ ਨਾਲ ਨਹੀਂ ਮਿਲਣੀ, ਤੇ ਹੁਣ ਦੋਵਾਂ ਵੱਲ ਦੀ ਹੋ ਗਈ।
ਉਹੀ ਨਾ, ਤੇ ਹੁਣ ਉਹਨਾਂ ਵੱਲ ਮੈਨੂੰ ਜਾਪਦਾ ਵਾ ਕਿ ਜੋਤ ਦੇ ਸਾਹਮਣੇ ਨਾ ਜੋਤ ਦੇ ਬਣੇ ਰਹਿੰਦੇ ਆ ਤੇ ਮੇਰੇ ਸਾਹਮਣੇ ਮੇਰੇ ਵੱਲ ਦੇ ਬਣ ਜਾਂਦੇ ਆ ਗਏ।
ਮੈਂ ਤਾਂ ਹੀ ਕਹਿਣ ਡਿਆ ਵਾਂ ਨਾ, ਨਾ ਜੋਬਨ ਦੀ ਤੇ ਨਾ ਜੋਤ ਦੀ ਕੋਈ ਗੱਲ ਕਰਿਆ ਕਰ ਤੂੰ।
ਨਾ ਹੁਣ ਨਹੀਂ ਮੈਂ ਕਰਿਆ ਕਰਨੀ ਕੋਈ ਵੀ, ਹੁਣ ਮੈਨੂੰ ਮੰਮੀ ਦਾ ਪਤਾ ਲੱਗ ਗਿਆ ਆ।
ਆਹੋ। ਇੱਕ ਦੀਆਂ ਦੋ ਲਾ ਕੇ ਦੱਸਣੀਆਂ ਤੇ ਮੁੜ ਕੇ ਘਰ 'ਚ ਖਲਾਰਾ ਪਊਗਾ।
ਲੜਾਈ ਪੈਂਦੀ ਇਹਨਾਂ ਗੱਲਾਂ ਤੋਂ ਆ, ਜਦੋਂ ਇੱਕ ਦੂਜੇ ਦੀਆਂ ਗੱਲਾਂ ਜਾ ਕੇ ਦੱਸਣੀਆਂ ਤੇ ਘਰ 'ਚ ਲੜਾਈ ਹੋਣੀ ਆ, ਹੋਰ ਕੀ ਹੋਣਾ ਆ।
ਆਹੋ। ਆਹੋ। ਚੱਲ ਕੋਈ ਗੱਲ ਨਹੀਂ, ਚੱਲ ਕਰਕੇ ਫੋਨ ਉਹਨਾਂ ਨੂੰ ਕਹੀਂ ਫੇਰ ਜੇ ਮਿਲ ਜੂਗੀ ਤੇ।
ਫੋਨ ਹੁਣ ਮੈਂ ਦੱਸੋ ਕਿੰਨੀ ਕੁ ਵਾਰ ਕਰੀ ਜਾਵਾਂ, ਮੈਨੂੰ ਤੇ ਆਪ ਸ਼ਰਮ ਆਉਂਦੀ ਆ ਵੀ ਕੀ ਉਹਨਾਂ ਨੂੰ ਬਾਰ-ਬਾਰ ਆਖਾਂ ਮੈਂ।
ਉਹ ਚੱਲ ਮੰਮੀ ਨੇ ਆਪੇ ਸਮਝਾ ਲੈਣਾ ਵਾ, ਦੱਸ।
ਜੇ ਤੁਸੀਂ ਆ ਤੇ ਤੁਸੀਂ ਨੀ ਕਿਤੇ ਗੱਲ ਮੰਨਣ ਨੂੰ ਤਿਆਰ,
ਤੇ ਮੈਂ ਕਿੱਦਾਂ ਮਾਫੀ ਮੰਗ ਲਾਂ ਯਾਰ, ਹੱਦ ਹੋ ਗਈ ਆ ਤੇਰੇ ਵਾਲੀ। ਮੈਂ ਤਾਂ ਆਖਿਆ ਨੌਕਰੀ ਦਵਾ ਦੋ ਤੇ ਮੈਂ ਮੰਗ ਲੈਣਾ, ਨਾ ਕੋਈ ਕੰਮ ਹੋਇਆ ਨਾ ਲੈਣ ਨਾ ਦੇਣ, ਤੇ ਮੈਂ ਮਾਫੀ ਮੰਗ ਲਾਂ ਉਹਨਾਂ ਕੋਲ ਦੱਸ।
ਤੇ ਮੰਨਣ ਨਾਲ ਕੀ ਹੋ ਜਾਊਗਾ?
ਜਾਂ ਤਾਂ ਹੋਏ ਮੈਂ ਗਲਤ ਬੋਲਿਆ ਉਹਨਾਂ ਨੂੰ ਕਿਤੇ ਫੋਨ ਫਾਨ ਤੇ, ਐਵੇਂ ਉਹ ਗੱਲ।
ਰੁਪਿੰਦਰ, ਇੱਥੇ ਬੈਠੇ ਹੋ ਤੇ ਕੱਪੜੇ ਧੋ ਲੈਣੇ ਸੀ ਥੱਲੇ।
ਹਾਂਜੀ ਦੀਦੀ, ਕੱਪੜੇ ਤੇ ਮੈਂ ਧੋ ਲਏ ਆ ਸਾਰੇ ਹੀ, ਤੇ ਬਸ ਇਹੀ ਦੋ ਚਾਦਰਾਂ ਹੀ ਰਹਿ ਗਈਆਂ ਸੀ ਤੇ ਉਹ ਤੁਸੀਂ ਧੋ ਦਿੰਦੇ।
ਰੁਪਿੰਦਰ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮੈਂ ਤੇ ਮਹਾ ਆਪਣੇ ਧੋਤੇ ਆ ਤੇ ਕੁੜੀ ਦੇ ਕੱਪੜੇ ਕਿੰਨੇ ਹੁੰਦੇ ਆ। ਕੱਲ ਮੀਂਹ ਬੜਾ ਪੈਣ ਡਿਆ ਸੀ, ਉਦੋਂ ਨਹੀਂ ਧੁੱਪੇ। ਤੂੰ ਏਦਾਂ ਕਰ, ਤੂੰ ਕੱਪੜੇ ਆਪਣੇ ਧੋ ਹੀ ਲੈ।
ਦੱਸ ਦੀਦੀ, ਫਿਰ ਕੀ ਸੀ, ਚਾਦਰਾਂ ਹੀ ਦੋ ਰਹਿ ਗਈਆਂ ਸੀ, ਮਗਰੋਂ ਪਾ ਦਿੰਦੇ ਮਸ਼ੀਨ 'ਚ, ਤੁਸੀਂ ਕਿਹੜੇ ਹੱਥ ਨਾਲ ਧੋਣੇ ਸੀ?
ਹੱਥ ਨਾਲ ਤੇ ਤੂੰ ਵੀ ਨਹੀਂ ਧੋਣੇ, ਜੇ ਧੋ ਲਏ ਤੇ ਚੰਗੀ ਗੱਲ ਹੀ ਆ, ਗੱਲਾਂ ਨਾ ਕਰੇ ਤੇ। ਜੇ ਇੰਨਾ ਟਾਈਮ ਮੇਰੇ ਨਾਲ ਸਿਰ ਖਪਾਈ ਕਰਨ ਦੀ ਆ, ਇੰਨੇ ਚਿਰ ਨੂੰ ਚਾਦਰਾਂ ਪੈ ਜਾਣੀਆਂ ਸੀ।
ਦੀਦੀ ਮੈਂ ਤਾਂ ਕੋਈ ਗੱਲ ਕਰਦੀ ਨਹੀਂ ਆ, ਇਹ ਤੇ ਐਵੇਂ ਜਾਣ ਕੇ ਤੁਸੀਂ ਗੱਲਾਂ ਬਣਾਈ ਜਾਂਦੇ ਆ ਹੁਣ।
ਚਲੋ ਲੜਨ ਨੂੰ ਮੈਂ ਜੋ ਰੱਖੀ ਆ, ਚਾਦਰਾਂ ਧੋ ਲਾ, ਮੁੱਕਦੀ ਗੱਲ ਇਹੀ ਆ, ਮੈਂ ਨਹੀਂ ਧੋਣੀਆਂ।
ਲੈ, ਦੱਸ ਹੱਦ ਹੋਈ ਆ। ਨਹੀਂ, ਬਾਕੀ ਕੱਪੜੇ ਮੈਂ ਸਾਰੇ ਧੋ ਕੇ ਪਾ ਲਏ ਆ ਤੇ ਮੈਂ ਆਖਿਆ ਚੱਲ ਚਾਦਰਾਂ ਲਾਸਟ ਵਿੱਚ ਪੈ ਜਾਣਗੀਆਂ ਤੇ ਚੱਲ ਧੋ ਕੇ ਤੇ ਉਹ ਵੀ ਮਗਰੋਂ ਸੁੱਟ ਆਉਂਦੇ। ਕਿੱਡਾ ਵੇ ਸ਼ਰੀਕਾ ਕਰਨ ਡੈ ਪਏ ਆ ਹੁਣੇ ਹੀ। ਦੱਸ ਉਹ ਤੂੰ ਆਪਣੇ ਤੋਂ
Two one.
ਦੱਸ ਹੱਦ ਹੋਈ ਆ ਦੀਦੀ ਵਾਲੀ ਵੀ। ਨਾ ਚਾਦਰਾਂ ਹੀ ਰਹਿ ਗਈਆਂ ਸੀ ਮਗਰੋਂ ਦੋ ਤੇ ਉਹ ਵੀ ਦੱਸ ਪਾ ਦਿੰਦੇ, ਬਾਕੀ ਤੇ ਕੱਪੜੇ ਸਾਰੇ ਧੋ ਕੇ ਪਾਤੇ ਸੀ। ਜੇ ਮੰਮੀ ਆ ਨਾ ਤੇ ਮੰਮੀ ਵੀ ਇਦਾਂ ਦੇ ਹੀ ਆ ਤੇ ਜੇ ਇਹ ਤੇ ਉਹ ਤੋਂ ਵੱਧ ਵਾ। ਓਦਾਂ ਮੰਮੀ ਕਹਿੰਦੇ ਬੜੀ ਚੰਗੀ ਆ ਇਹ। ਹੱਦ ਹੋਈ ਆ ਇਹਦੇ ਵਾਲੀ ਕਿਤੇ। ਕੋਈ ਨਹੀਂ, ਧੋ ਲੂੰ ਮੈਂ ਆਪੇ ਹੀ, ਤੇ ਜੇ ਮੁੜ ਕੇ ਕੋਈ ਲੋੜ ਪਈ ਨਾ ਤੇ ਫੇਰ ਦੱਸੂ ਮੈਂ ਤੈਨੂੰ ਚੰਗੀ ਤਰ੍ਹਾਂ ਹੀ।